ਤੁਹਾਡੀ ਜਿਹੜੀ ਜ਼ਿੰਦਗੀ ਆ ਦੇਖਿਓ ਅੱਗੇ ਨਾਲੋਂ ਬਹੁਤ ਵਧੀਆ ਹੋ ਜਾਏਗੀ, ਹੈ ਨਾ। ਚਾਹੇ ਤੁਸੀਂ ਸਵੇਰੇ ਪੜ੍ਹੋ, ਚਾਹੇ ਸੌਣ ਲੱਗੇ ਪੜ੍ਹੋ, ਚਾਹੇ ਸਵੇਰੇ, ਤੁਹਾਡਾ ਜਿਹੜਾ ਮਾਈਂਡ ਕਨੈਕਸ਼ਨ ਆ ਉਹਦਾ ਖਾਣੇ ਨਾਲ ਹੋਣਾ ਬਹੁਤ ਜ਼ਰੂਰੀ ਆ। ਚਲੋ ਹੋਰ ਬੰਦੇ ਨਾਲੋਂ ਤੁਸੀਂ ਬਹੁਤ ਅੱਗੇ ਨਿਕਲ ਗਏ, ਉਹਦੇ ਨਾਲ ਵੀ ਤੁਹਾਡੀ ਜਿਹੜੀ ਲਾਈਫ ਆ ਦੇਖੋ ਕਾਫੀ ਜ਼ਿਆਦਾ ਬਦਲ ਜਾਏਗੀ ਜੀ, ਜਿਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਮਾੜਾ ਇਫੈਕਟ ਆ ਉਹ ਸਾਡੀ ਬੋਡੀ ਦੇ ਉੱਤੇ ਪੈਂਦਾ ਵਾ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਛੇ ਗੱਲਾਂ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਛੇ ਗੱਲਾਂ ਨੂੰ, ਯਾਨੀ ਕਿ ਉਹ ਛੇ ਆਦਤਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅਪਲਾਈ ਕਰ ਦੋਗੇ, ਉਹ ਛੇ ਗੱਲਾਂ ਨੂੰ ਤੁਸੀਂ ਫੋਲੋ ਕਰ ਦੋਗੇ ਨਾ, ਤਾਂ ਜਿਹੜੀ ਤੁਹਾਡੀ ਜ਼ਿੰਦਗੀ ਆ ਬਹੁਤ ਹੀ ਜਲਦੀ ਤੇ ਤੇਜ਼ੀ ਨਾਲ ਜਿਹੜੀ ਉਹ ਬਦਲ ਜੇਗੀ। ਕਿਉਂਕਿ ਮੈਂ ਖੁਦ ਆਪਣੀ ਲਾਈਫ ਦੇ ਵਿੱਚ ਉਹ ਛੇ ਗੱਲਾਂ ਨੂੰ ਫੋਲੋ ਕਰਦਾ ਹੀ ਕਰਦਾ ਵਾਂ, ਯਾਨੀ ਕਿ ਅਪਲਾਈ ਉਹ ਗੱਲਾਂ ਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰਦਾ ਵਾਂ, ਜਿਹਦੇ ਨਾਲ ਮਤਲਬ ਵੀ ਮੇਰੀ ਲਾਈਫ ਆ ਜਿਹੜੀ ਬਹੁਤ ਜ਼ਿਆਦਾ ਚੇਂਜ ਹੋਈ ਆ। ਜੇ ਮੇਰੀ ਲਾਈਫ ਚੇਂਜ ਹੋ ਸਕਦੀ ਆ ਤਾਂ ਤੁਹਾਡੀ ਲਾਈਫ ਆ ਜਿਹੜੀ ਉਹ ਕਿਉਂ ਨਹੀਂ ਚੇਂਜ ਹੋ ਸਕਦੀ ਹੈਗੀ, ਹਨਾ? ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵਾ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਆ, ਤਾਂ ਪਲੀਜ਼ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ, ਆਪਣੀ ਰੋਜ਼ਾਨਾ ਦੀ ਲਾਈਫ ਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਛੇ ਗੱਲਾਂ ਦੱਸਾਂਗਾ ਨਾ, ਉਹਨਾਂ ਨੂੰ ਤੁਸੀਂ ਜ਼ਰੂਰ ਅਪਲਾਈ ਕਰਿਓ ਤੇ ਦੇਖਿਓ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਏਗੀ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਵਧੀਆ ਮਹਿਸੂਸ ਕਰੋਗੇ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਦੇਖਿਓ ਅੱਗੇ ਨਾਲੋਂ ਬਹੁਤ ਵਧੀਆ ਹੋ ਜਾਏਗੀ, ਹੈ ਨਾ। ਸੋ ਉਹ ਕਿਹੜੀਆਂ ਛੇ ਗੱਲਾਂ ਨੇ ਜਿਨ੍ਹਾਂ ਤੇ ਤੁਸੀਂ ਅਮਲ ਕਰਨਾ ਵਾ, ਹਨਾ ਜੀ। ਸੋ ਦੇਖੋ ਜੀ, ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਯਾਰ ਵੀ ਮੈਂ ਸਵੇਰੇ ਉੱਠਿਆ ਕਰਾਂ, ਹਾਂ। ਸਵੇਰੇ ਤੁਸੀਂ ਕੋਸ਼ਿਸ਼ ਕਰੋ ਵੀ ਯਾਰ ਮੈਂ ਚਾਰ ਵਜੇ ਪੰਜ ਵਜੇ ਤੋਂ ਪਹਿਲਾਂ ਉੱਠਣਾ ਹੀ ਉੱਠਣਾ ਵਾ, ਚਾਹੇ ਕੁਛ ਵੀ ਹੋ ਜੇ। ਦੇਖੋ, ਹਰ ਇੱਕ ਇਨਸਾਨ ਨੂੰ ਕੁਦਰਤ ਨੇ ਚੌਵੀ ਘੰਟੇ ਦਿੱਤੇ ਆ, ਹਰ ਇੱਕ ਇਨਸਾਨ ਨੂੰ ਚੌਵੀ ਘੰਟੇ ਦਿੱਤੇ ਆ, ਚਾਹੇ ਉਹ ਗਰੀਬ ਆ ਜਾਂ ਫਿਰ ਉਹ ਅਮੀਰ ਆ। ਕੁਦਰਤ ਨੇ ਹਰ ਇੱਕ ਇਨਸਾਨ ਨੂੰ ਬਰਾਬਰ ਮੰਨਿਆ ਵਾ, ਉਹਨੇ ਹਰ ਇੱਕ ਇਨਸਾਨ ਨੂੰ ਚੌਵੀ ਘੰਟੇ ਦਿੱਤੇ ਆ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਚੌਵੀ ਘੰਟੇ ਨੂੰ ਕਿਵੇਂ ਤੁਸੀਂ ਮਤਲਬ ਵੀ ਵਰਤਦੇ ਹੋ, ਹਨਾ। ਮੰਨ ਕੇ ਚਲੋ ਜੇ ਕੋਈ ਬੰਦਾ ਛੇ ਜਾਂ ਸੱਤ ਵਜੇ ਉੱਠਦਾ ਪਿਆ ਵਾ, ਠੀਕ ਹੈ ਜੀ, ਜੇ ਤੁਸੀਂ ਚਾਰ ਵਜੇ ਉੱਠ ਜਾਓਗੇ ਤਾਂ ਮੰਨ ਕੇ ਚੱਲੋ ਹੋਰ ਬੰਦੇ ਨਾਲੋਂ ਤੁਸੀਂ ਬਹੁਤ ਅੱਗੇ ਨਿਕਲ ਗਏ, ਯਾਨੀ ਕਿ ਘੱਟੋ ਘੱਟ ਤੁਸੀਂ ਦੋ ਘੰਟੇ ਜਾਂ ਫਿਰ ਤਿੰਨ ਘੰਟੇ ਤੁਸੀਂ ਉਹਦੇ ਨਾਲੋਂ ਅੱਗੇ ਹੋ। ਤੁਸੀਂ ਦੋ ਤਿੰਨ ਘੰਟੇ ਦੇ ਵਿੱਚ ਤੁਸੀਂ ਬਹੁਤ ਹੀ ਜ਼ਿਆਦਾ ਜਿਹੜੇ ਕੰਮ ਆ ਤੁਸੀਂ ਉਹ ਕਰ ਲੈਣੇ ਆ ਤੁਸੀਂ, ਯਾਨੀ ਕਿ ਆਮ ਲੋਕਾਂ ਨਾਲੋਂ ਤੁਸੀਂ ਬਹੁਤ ਜ਼ਿਆਦਾ ਅੱਗੇ ਨਿਕਲ ਜਾਓਗੇ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਯਾਰ ਮੈਂ ਸਵੇਰੇ ਚਾਰ ਵਜੇ ਪੰਜ ਵਜੇ ਮੈਂ ਉੱਠਣਾ ਹੀ ਉੱਠਣਾ ਵਾ, ਠੀਕ ਹੈ ਜੀ। ਨੰਬਰ ਦੋ ਦੇ ਉੱਤੇ ਹੈਗਾ ਜੀ ਵੀ ਜਦੋਂ ਵੀ ਤੁਸੀਂ ਉੱਠਣਾ ਵਾ ਨਾ ਸਵੇਰੇ, ਤਾਂ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਉਹ ਕਰਨਾ ਹੀ ਕਰਨਾ ਵਾ ਸਵੇਰੇ। ਚਾਹੇ ਤੁਸੀਂ ਵੋਕ ਕਰ ਲਓ, ਠੀਕ ਹੈ ਜੀ, ਚਾਹੇ ਤੁਸੀਂ ਰਨਿੰਗ ਕਰ ਲਓ, ਚਾਹੇ ਤੁਸੀਂ ਜਿਮ ਜੁਆਇਨ ਕਰ ਲਓ, ਤੁਸੀਂ ਵਰਕਆਊਟ ਕਰਨਾ ਹੀ ਕਰਨਾ ਵਾ। ਤੁਸੀਂ ਸਿਰਫ ਦੇਖੋ ਆਪਣੇ ਵਾਸਤੇ, ਮੇਰੇ ਲਈ ਨਹੀਂ, ਆਪਣੇ ਰਿਸ਼ਤੇਦਾਰਾਂ ਵਾਸਤੇ ਨਹੀਂ, ਆਪਣੇ ਮੰਮੀ ਡੈਡੀ ਵਾਸਤੇ ਨਹੀਂ, ਆਪਣੇ ਭੈਣ ਭਰਾਵਾਂ ਵਾਸਤੇ ਨਹੀਂ, ਸਿਰਫ ਆਪਣੇ ਲਈ ਤੁਸੀਂ ਇੱਕ ਘੰਟਾ ਜਿਹੜਾ ਉਹ ਕੱਢਣਾ ਹੀ ਕੱਢਣਾ ਵਾ।
ਠੀਕ ਹੈ ਜੀ। ਦੇਖੋ, ਆਪਾਂ ਅੱਜ ਦੇ ਸਮੇਂ ਦੇ ਵਿੱਚ ਕੀ ਹੈ ਕਿ ਹਰੇਕ ਬੰਦਾ ਮਤਲਬ ਪੈਸੇ ਕਮਾਉਣ ਦੇ ਪਿੱਛੇ ਭੱਜਿਆ ਹੋਇਆ ਵਾ, ਠੀਕ ਹੈ ਜੀ। ਉਹ ਕਹਿੰਦਾ ਮੈਂ ਪੈਸੇ ਕਮਾ ਲਾ, ਪੈਸੇ ਕਮਾ ਲਾ। ਮੰਨ ਕੇ ਚੱਲੋ ਯਾਰ, ਤੁਸੀਂ ਇੱਕ ਕਰੋੜ ਰੁਪਈਆ ਤੁਸੀਂ ਕਮਾ ਲਿਆ, ਬਾਅਦ ਚੋਂ ਤੁਸੀਂ ਬਿਮਾਰ ਹੋ ਗਏ, ਬਾਅਦ ਚੋਂ ਤੁਸੀਂ ਬਿਮਾਰ ਹੋ ਗਏ, ਛੇ ਮਹੀਨੇ ਬਾਅਦ, ਸਾਲ ਬਾਅਦ ਤੁਸੀਂ ਬਿਮਾਰ ਹੋ ਗਏ, ਤਾਂ ਇੱਕ ਕਰੋੜ ਦੇ ਵਿੱਚੋਂ ਤੁਸੀਂ ਸੱਤਰ ਲੱਖ ਰੁਪਈਆ ਤੁਹਾਡੇ ਸਰੀਰ ਦੇ ਉੱਤੇ ਲੱਗ ਗਿਆ, ਤਾਂ ਤੀਹ ਲੱਖ ਰੁਪਈਆ ਬਚਿਆ, ਤਾਂ ਉਹਦਾ ਕੀ ਫਾਇਦਾ ਵਾ? ਛੇ ਮਹੀਨੇ ਬਿਮਾਰ ਵੀ ਤਾਂ ਰਹੇ ਹੋ ਨਾ। ਸੋ ਇਸ ਕਰਕੇ ਮੈਂ ਕਹਿੰਦਾ ਵੀ ਆਪਣੇ ਸਰੀਰ ਵਾਸਤੇ, ਆਪਣੀ ਹੈਲਥ ਵਾਸਤੇ ਇੱਕ ਘੰਟਾ ਜ਼ਰੂਰ ਕੱਢੋ। ਜੇ ਤੁਸੀਂ ਸਿਹਤਮੰਦ ਰਹੋਗੇ, ਫਿੱਟ ਰਹੋਗੇ, ਬਿਮਾਰੀਆਂ ਤੋਂ ਬਚੇ ਰਹੋਗੇ, ਤਾਂ ਜਿਹੜਾ ਤੁਸੀਂ ਜਿੰਨਾ ਪੈਸਾ ਤੁਸੀਂ ਕਮਾਇਆ ਹੋਇਆ ਵਾ ਉਹ ਵੀ ਤੁਹਾਡਾ ਸੇਫ ਰਹੇਗਾ। ਸੋ ਹਮੇਸ਼ਾ ਆਪਣੇ ਸਰੀਰ ਵਾਸਤੇ, ਆਪਣੇ ਵਾਸਤੇ ਇੱਕ ਘੰਟਾ ਜ਼ਰੂਰ ਕੱਢੋ ਹੀ ਕੱਢੋ ਜੀ, ਠੀਕ ਹੈ ਜੀ। ਨੰਬਰ ਤਿੰਨ, ਹਰ ਰੋਜ਼ ਕੋਈ ਵੀ ਇੱਕ ਕਿਤਾਬ ਜ਼ਰੂਰ ਪੜ੍ਹੋ। ਰੋਜ਼ ਕੋਈ ਵੀ ਕਿਤਾਬ ਪੜ੍ਹ ਲਓ, ਚਾਹੇ ਮੰਨ ਕੇ ਚਲੋ motivational ਬੁੱਕ ਲੈ ਲਓ, ਚਾਹੇ ਕਹਾਣੀਆਂ ਵਾਲੀ ਕਿਤਾਬ ਲੈ ਲਓ, ਚਾਹੇ ਨਾਵਲ ਲੈ ਲਓ, ਚਾਹੇ ਫਿਰ ਨਾਵਲੇਟ ਲੈ ਲਓ, ਜਾਂ ਫਿਰ ਜਿਹੜੀ ਕੋਈ ਵੀ ਤੁਹਾਨੂੰ ਕਿਤਾਬ ਆ ਜਿਹੜੀ ਵਧੀਆ ਲੱਗਦੀ ਆ, ਚਾਹੇ ਇਤਿਹਾਸ ਨੂੰ ਲੈ ਕੇ ਵਧੀਆ ਲੱਗਦੀ ਆ, ਹਨਾ, ਕੋਈ ਵੀ ਕਿਸੇ ਵੀ ਤਰ੍ਹਾਂ ਜਿਹੜੀ ਕਿਤਾਬ ਤੁਹਾਨੂੰ ਵਧੀਆ ਲੱਗਦੀ ਆ, ਉਹਨੂੰ ਤੁਸੀਂ ਜ਼ਰੂਰ ਪੜ੍ਹੋ ਹੀ ਪੜ੍ਹੋ। ਤੁਸੀਂ ਇਹ ਸੋਚੋ ਯਾਰ ਮੈਂ ਵੀਹ ਮਿੰਟ ਕਿਤਾਬ ਪੜ੍ਹਨੀ ਹੀ ਪੜ੍ਹਨੀ ਆ ਇੱਕ ਦਿਨ ਦੇ ਵਿੱਚ, ਯਾਨੀ ਕਿ ਇਹਦੇ ਵਿੱਚ ਦੋ ਜਾਂ ਫਿਰ ਤਿੰਨ ਪੇਜ ਆ ਜਿਹੜੇ ਮੈਂ ਪੜ੍ਹਨੇ ਹੀ ਪੜ੍ਹਨੇ ਆ। ਚਾਹੇ ਤੁਸੀਂ ਸਵੇਰੇ ਪੜ੍ਹੋ, ਚਾਹੇ ਸੌਣ ਲੱਗੇ ਪੜ੍ਹੋ, ਚਾਹੇ ਸਵੇਰੇ ਤੁਸੀਂ ਸਵੇਰੇ ਉੱਠਣ ਸਾਰ ਪੜ੍ਹੋ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਮਤਲਬ ਵੀ ਕਿਤਾਬ ਰੋਜ਼ ਪੜ੍ਹਦਾ ਹੀ ਪੜ੍ਹਦਾ। ਮੈਂ ਸਵੇਰੇ, ਇਹ ਸਵੇਰ ਦਾ ਟਾਈਮ ਰੱਖਿਆ ਹੋਇਆ ਵਾ, ਮੈਂ ਸਵੇਰੇ ਉੱਠ ਕੇ ਪਹਿਲਾਂ ਜਿਹੜੇ ਮੇਰੇ ਆਪਦੇ ਕੰਮ ਕਰਨ ਵਾਲੇ ਹੁੰਦੇ ਨੇ ਉਹ ਮੈਂ ਕੰਮ ਕਰਦਾ ਵਾਂ। ਉਸ ਤੋਂ ਬਾਅਦ ਮੈਂ ਵੀਹ ਤੋਂ ਪੱਚੀ ਮਿੰਟ ਆਪਣੀ ਕਿਤਾਬ ਆ ਜਿਹੜੀ ਮੈਂ ਪੜ੍ਹਦਾ ਹੀ ਪੜ੍ਹਦਾ ਵਾਂ। ਮੈਂ ਦੋ ਜਾਂ ਤਿੰਨ ਪੇਜ ਮੈਂ ਰੱਖ ਲੈਣਾ ਵੀ ਯਾਰ ਇਹ ਮੈਂ ਖਤਮ ਕਰਨੇ ਆ, ਚਾਹੇ ਉਹ ਵੀਹ ਮਿੰਟ ਦੇ ਵਿੱਚ ਖਤਮ ਹੋਣ, ਚਾਹੇ ਉਹ ਪੰਦਰਾਂ ਮਿੰਟ ਦੇ ਵਿੱਚ ਖਤਮ ਹੋਣ, ਚਾਹੇ ਉਹ ਅੱਧੇ ਘੰਟੇ ਦੇ ਵਿੱਚ ਖਤਮ ਹੋਣ, ਠੀਕ ਹੈ ਜੀ। ਯਾਨੀ ਜੇ ਕੋਈ ਵੀ ਬੁੱਕ ਲਵਾਂ ਮੈਂ, ਮੰਨ ਕੇ ਚਲੋ ਇੱਕ ਮਹੀਨੇ ਦੇ ਵਿੱਚ, ਵੀਹ ਦਿਨ ਦੇ ਵਿੱਚ ਮੈਂ ਪੂਰੀ ਕੰਪਲੀਟ ਕਰ ਦਿੰਦਾ ਵਾਂ, ਹਨਾ। ਸੋ ਕਿਤਾਬ ਪੜ੍ਹਨ ਦੇ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਆ ਦੇਖਿਓ ਬਹੁਤ ਜ਼ਿਆਦਾ ਬਦਲ ਜੇਗੀ, ਕਿਉਂਕਿ ਜਿਹੜੀ ਕਿਤਾਬ ਆ ਨਾ, ਕਿਤਾਬ ਹੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਤੁਹਾਡੀ ਜ਼ਿੰਦਗੀ ਆ ਜਿਹੜੀ ਤੁਹਾਡੀ ਬਦਲਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਕਿਉਂਕਿ ਜੋ ਵੀ ਕਿਤਾਬਾਂ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਘੱਟੋ ਘੱਟ ਇੱਕ ਸੌ ਇੱਕ ਪਰਸੈਂਟ ਰੀਅਲ ਹੁੰਦਾ, ਸੱਚ ਹੁੰਦਾ, ਤੇ ਉਹ ਤੁਹਾਡੇ ਉੱਤੇ, ਤੁਹਾਡੀ ਜ਼ਿੰਦਗੀ ਦੇ ਉੱਤੇ ਬਹੁਤ ਹੀ ਵਧੀਆ ਪ੍ਰਭਾਵ ਪਾਉਂਦੀ ਆ। ਸੋ ਇਸ ਕਰਕੇ ਕਿਤਾਬ ਰੋਜ਼ ਪੜ੍ਹਿਆ ਕਰੋ। ਜੇ ਤੁਸੀਂ ਮੰਨ ਕੇ ਚੱਲੋ ਰੋਜ਼ ਕਿਤਾਬ ਨਹੀਂ ਪੜ੍ਹ ਸਕਦੇ ਤਾਂ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਪੜ੍ਹ ਲਓ। ਨਾ ਪੜ੍ਹੋ ਤੁਸੀਂ ਸਾਰਾ ਦਿਨ, ਜੇ ਸਾਰਾ ਦਿਨ ਨਹੀਂ ਪੜ੍ਹ ਸਕਦੇ ਤਾਂ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਦਿਨ ਤਾਂ ਪੜ੍ਹ ਹੀ ਸਕਦੇ ਹੋ। ਦੋ ਤਿੰਨ ਦਿਨ ਕਿਤਾਬ ਪੜ੍ਹ ਲਓ, ਉਹਦੇ ਨਾਲ ਵੀ ਤੁਹਾਡੀ ਜਿਹੜੀ ਲਾਈਫ ਆ ਦੇਖੋ ਕਾਫੀ ਜ਼ਿਆਦਾ ਬਦਲ ਜਾਏਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ ਚਾਰ ਦੇ ਉੱਤੇ ਹੈਗਾ ਜੀ, ਇੱਕ ਦਿਨ ਵਾਸਤੇ ਸਿਰਫ ਚੌਵੀ ਘੰਟੇ ਵਾਸਤੇ ਤੁਸੀਂ ਆਪਣਾ ਮੋਬਾਈਲ ਫੋਨ ਆ ਜਿਹੜਾ ਤੁਸੀਂ ਉਹ ਯੂਜ਼ ਨਹੀਂ ਕਰੋਗੇ, ਠੀਕ ਹੈ ਜੀ। ਨਾ ਤੁਸੀਂ ਕੋਈ ਮੈਸੇਜ ਕਰੋਗੇ, ਨਾ ਕਿਸੇ ਦਾ ਮੈਸੇਜ ਪੜ੍ਹੋਗੇ, ਨਾ ਕਿਸੇ ਨੂੰ ਕਾਲ ਕਰੋਗੇ, ਨਾ ਕਿਸੇ ਦਾ ਤੁਸੀਂ ਫੋਨ ਚੱਕੋਗੇ। ਯਾਨੀ ਕਿ ਤੁਸੀਂ ਇਹ ਆਪਣਾ ਫੋਨ ਸਵਿਚ ਆਫ ਕਰਕੇ ਤੁਸੀਂ ਅਲਮਾਰੀ ਦੇ ਵਿੱਚ ਰੱਖ ਦੋਗੇ, ਬਿਨਾਂ ਮੋਬਾਈਲ ਫੋਨ ਤੋਂ ਰਹਿਣਾ ਤੁਸੀਂ। ਤੁਹਾਨੂੰ ਪਹਿਲੇ ਹਫ਼ਤੇ ਜਾਂ ਫਿਰ ਦੂਜੇ ਹਫ਼ਤੇ ਤੁਹਾਨੂੰ ਥੋੜ੍ਹਾ ਜਿਹਾ ਔਖਾ ਹੋਏਗਾ, ਪਰ ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਸੈੱਟ ਹੋ ਜਾਏਗਾ। ਯਾਨੀ ਕਿ ਤੁਸੀਂ ਆਪਣੇ ਕੋਲ ਮੋਬਾਈਲ ਫੋਨ ਆ ਜਿਹੜਾ ਉਹ ਰੱਖਣਾ ਨਹੀਂ ਹੈਗਾ, ਠੀਕ ਹੈ ਜੀ। ਤੁਸੀਂ ਬਿਨਾਂ ਮੋਬਾਈਲ ਫੋਨ ਤੋਂ ਹੀ ਰਹਿਣਾ ਵਾ ਤੁਸੀਂ।
ਹਫ਼ਤੇ ਦੇ ਵਿੱਚ ਕੋਈ ਵੀ ਦਿਨ ਰੱਖ ਲਓ, ਸੰਡੇ ਰੱਖ ਲਓ, ਮੰਡੇ ਰੱਖ ਲਓ, ਟਿਊਜ਼ਡੇ ਰੱਖ ਲਓ, ਵੈਡਨਸਡੇ ਰੱਖ ਲਓ, ਜਿਹੜਾ ਵੀ ਦਿਨ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਦਿਨ ਰੱਖ ਲਓ। ਤੁਸੀਂ ਨਾ ਕਿਸੇ ਦਾ ਫੋਨ ਚੱਕਣਾ, ਨਾ ਕਿਸੇ ਨੂੰ ਫੋਨ ਆ ਜਿਹੜਾ ਤੁਸੀਂ ਉਹ ਕਰਨਾ ਹੈਗਾ। ਜੇ ਕੋਈ ਜ਼ਰੂਰੀ, ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਹੋਊਗਾ, ਜਾਂ ਫਿਰ ਤੁਹਾਡੇ ਘਰ ਦੇ ਫੋਨ ਤੇ ਫੋਨ ਕਰ ਦੇਗਾ, ਜਾਂ ਫਿਰ ਤੁਹਾਡੇ ਕਿਸੇ ਯਾਰ ਦੋਸਤ ਦੇ ਹੱਥੀਂ ਤੁਹਾਨੂੰ ਮੈਸੇਜ ਲਾ ਦੇਗਾ, ਹਨਾ। ਪਰ ਤੁਸੀਂ ਆਪਣਾ ਫੋਨ ਆ ਜਿਹੜਾ ਤੁਸੀਂ ਚੌਵੀ ਘੰਟੇ ਵਾਸਤੇ ਯੂਜ਼ ਆ ਜਿਹੜਾ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਨੰਬਰ ਪੰਜ ਦੇ ਉੱਤੇ ਹੈਗਾ ਜੀ, ਖਾਣਾ ਖਾਣ ਲੱਗੇ ਕਦੇ ਵੀ ਮੋਬਾਈਲ ਫੋਨ ਆ ਜਿਹੜਾ ਤੁਸੀਂ ਯੂਜ਼ ਨਹੀਂ ਕਰਨਾ ਹੈਗਾ। ਕਿਉਂਕਿ ਅਸੀਂ ਕੀ ਕਰਦੇ, ਅਸੀਂ ਜਦੋਂ ਵੀ ਖਾਣਾ ਖਾਂਦੇ ਹਾਂ ਨਾ, ਅਸੀਂ ਆਪਣਾ ਮੋਬਾਈਲ ਫੋਨ ਰੱਖ ਲੈਂਦੇ ਹਾਂ, ਜਾਂ ਫਿਰ YouTube ਖੋਲ੍ਹ ਲੈਂਦੇ ਹਾਂ, ਜਾਂ ਫਿਰ Facebook, ਜਾਂ ਫਿਰ Instagram। ਕਿਉਂਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ ਨਾ, ਸਾਡਾ ਜਿਹੜਾ ਮਾਈਂਡ ਕਨੈਕਸ਼ਨ ਆ ਉਹਦਾ ਖਾਣੇ ਨਾਲ ਹੋਣਾ ਬਹੁਤ ਜ਼ਰੂਰੀ ਆ। ਜਦੋਂ ਅਸੀਂ ਮੋਬਾਈਲ ਫੋਨ ਆਪਣੇ ਕੋਲ ਲਗਾ ਲੈਂਦੇ ਹਾਂ, ਸਾਡਾ ਜਿਹੜਾ ਮਾਈਂਡ ਕਨੈਕਸ਼ਨ ਆ ਸਾਡਾ ਜਿਹੜਾ ਮਾਈਂਡ ਕਨੈਕਸ਼ਨ ਆ ਉਹ ਮੋਬਾਈਲ ਨਾਲ ਜੁੜ ਜਾਂਦਾ ਵਾ, ਤੇ ਜੋ ਵੀ ਅਸੀਂ ਖਾਂਦੇ ਹਾਂ ਉਹ ਸਾਨੂੰ ਲੱਗਦਾ ਨਹੀਂ ਹੈਗਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਖਾਣਾ ਖਾਣਾ ਵਾ, ਕੋਸ਼ਿਸ਼ ਕਰੋ ਵੀ ਯਾਰ ਮੈਂ ਮੋਬਾਈਲ ਫੋਨ ਘੱਟੋ ਘੱਟ ਪੰਜ ਤੋਂ ਦਸ ਮੀਟਰ ਮੈਂ ਦੂਰ ਰੱਖਾਂ, ਪੰਜ ਤੋਂ ਦਸ ਮੀਟਰ ਦੂਰ ਰੱਖੋ, ਤੇ ਜਿਹੜਾ ਆਪਣਾ ਤੁਹਾਡਾ ਖਾਣਾ ਵਾ ਉਹ ਤੁਹਾਡੇ ਖਾਣੇ ਨਾਲ ਤੁਹਾਡਾ ਮਾਈਂਡ ਕਨੈਕਸ਼ਨ ਬਣ ਸਕੇ, ਤਾਂ ਜੋ ਜੋ ਵੀ ਤੁਸੀਂ ਖਾ ਰਹੇ ਹੋ ਤੁਹਾਡੀ ਬੋਡੀ ਨੂੰ ਲੱਗ ਸਕੇ, ਠੀਕ ਹੈ ਜੀ। ਕੋਸ਼ਿਸ਼ ਤੁਸੀਂ ਇਹ ਕਰਨੀ ਹੈ ਵੀ ਜਦੋਂ ਵੀ ਤੁਸੀਂ ਖਾਣਾ ਖਾਣਾ ਵਾ, ਮੋਬਾਈਲ ਫੋਨ ਨਹੀਂ ਵਰਤਣਾ ਹੈਗਾ ਜੀ। ਤੇ ਇੱਕ ਸਵੇਰੇ ਉੱਠਣ ਸਾਰ ਸਵੇਰੇ ਉੱਠਣ ਸਾਰ ਤੁਸੀਂ ਕਦੇ ਵੀ ਇੱਕ ਘੰਟਾ ਤੱਕ ਤੁਸੀਂ ਮੋਬਾਈਲ ਫੋਨ ਆ ਜਿਹੜਾ ਨਹੀਂ ਯੂਜ਼ ਕਰੋਗੇ। ਇੱਕ ਘੰਟੇ ਤੱਕ ਆਪਣੇ ਮੋਬਾਈਲ ਫੋਨ ਨੂੰ ਤੁਸੀਂ ਯੂਜ਼ ਕਰਨਾ ਹੀ ਨਹੀਂ ਹੈਗਾ। ਸਵੇਰੇ ਉੱਠੋ, ਪਹਿਲਾਂ ਉੱਠਣ ਸਾਰ ਤੁਸੀਂ ਜੋ ਵੀ ਆਪਣਾ ਪਾਠ ਪੂਜਾ ਵਗੈਰਾ ਕਰਦੇ ਹੋ ਉਹ ਕਰੋ। ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਅੱਖਾਂ ਨੂੰ ਤੁਸੀਂ ਮਤਲਬ ਹਰਿਆਲੀ ਦਿਖਾਉਣ ਦੀ ਕੋਸ਼ਿਸ਼ ਕਰੋ, ਆਸਮਾਨ ਵੱਲ ਦੇਖੋ, ਹਰਿਆਲੀ ਦਿਖਾਓ, ਆਲੇ ਦੁਆਲੇ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਦਿਖਾਓ। ਫਿਰ ਉਸ ਤੋਂ ਬਾਅਦ ਤੁਸੀਂ ਮੋਬਾਈਲ ਫੋਨ ਨੂੰ ਯੂਜ਼ ਕਰੋ। ਕਿਉਂਕਿ ਅਸੀਂ ਕੀ ਕਰਦੇ ਹਾਂ, ਅਸੀਂ ਸਵੇਰੇ ਉੱਠਣ ਸਾਰ ਜਦੋਂ ਅਸੀਂ ਉੱਠਦੇ ਹਾਂ, ਅਸੀਂ ਮੋਬਾਈਲ ਫੋਨ ਚੱਕਦੇ ਹਾਂ, ਸਕਰੀਨ ਓਪਨ ਕਰਦੇ ਹਾਂ, ਉਹਦੀ ਜਿਹੜੀ ਲਾਈਟ ਹੁੰਦੀ ਆ, ਉਹਦੀ ਜਿਹੜੀ ਕਿਰਨਾਂ ਹੁੰਦੀਆਂ ਨੇ, ਸਿੱਧੀਆਂ ਸਾਡੇ ਦਿਮਾਗ ਦੇ ਵਿੱਚ ਪੈਂਦੀਆਂ ਨੇ, ਅੱਖਾਂ ਦੇ ਵਿੱਚ ਪੈਂਦੀਆਂ ਨੇ, ਜਿਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਮਾੜਾ ਇਫੈਕਟ ਆ ਉਹ ਸਾਡੀ ਬੋਡੀ ਦੇ ਉੱਤੇ ਪੈਂਦਾ ਵਾ। ਹਜੇ ਤਾਂ ਸਾਨੂੰ ਨਹੀਂ ਪਤਾ ਲੱਗਦਾ ਹੈਗਾ, ਜਿੱਦਾਂ ਜਿੱਦਾਂ ਸਾਡੀ ਉਮਰ ਲੰਘੀ ਜਾਏਗੀ ਤੇ ਉਦੋਂ ਸਾਨੂੰ ਉਹ ਚੀਜ਼ਾਂ ਦਾ ਪਤਾ ਲੱਗੇਗਾ। ਸੋ ਇਸ ਕਰਕੇ ਮੋਬਾਈਲ ਫੋਨ ਆ ਜਿਹੜਾ ਸਵੇਰੇ ਉੱਠਣ ਸਾਰ ਤੁਸੀਂ ਨਹੀਂ ਦੇਖੋਗੇ ਜੀ, ਠੀਕ ਹੈ ਜੀ। ਸੋ ਨੰਬਰ ਛੇ ਦੇ ਉੱਤੇ ਹੈਗਾ ਜੀ, ਹਮੇਸ਼ਾ ਹੈਲਦੀ ਤੇ ਘੱਟ ਖਾਣਾ ਖਾਣਾ ਵਾ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਮਤਲਬ ਪਲੇਟਾਂ ਭਰ ਭਰ ਖਾਈ ਜਾਣਗੇ, ਕੋਲੇ ਭਰ ਭਰ ਖਾਈ ਜਾਣਗੇ, ਹਨਾ, ਤੇ ਹੈਲਦੀ ਖਾਣਾ ਬਿਲਕੁਲ ਨਹੀਂ ਖਾਂਦੇ ਹੈਗੇ। ਉਹ ਮਤਲਬ ਬ੍ਰੈਡ ਵਾਲੇ ਬ੍ਰੈਡ ਖਾਈ ਜਾਣਗੇ, ਪਕੌੜੇ ਖਾਈ ਜਾਣਗੇ, ਸਮੋਸੇ ਖਾਈ ਜਾਣਗੇ। ਉਹਦੇ ਨਾਲ ਕੀ ਕਿ ਤੁਹਾਡਾ ਜਿਹੜੀ ਸਿਹਤ ਆ ਉਹ ਖਰਾਬ ਹੋ ਜਾਂਦੀ ਆ। ਦੇਖੋ ਯਾਰ, ਅਸੀਂ ਜਿਊਣ ਲਈ ਹੀ ਖਾਣਾ ਵਾ, ਨਾ ਕਿ ਅਸੀਂ ਖਾਣ ਲਈ ਜਿਊਣਾ ਹੈਗਾ। ਜ਼ਿਆਦਾਤਰ ਲੋਕ ਕੀ ਕਰਦੇ ਆ, ਉਹ ਖਾਣ ਲਈ ਜਿਉਂਦੇ ਆ, ਨਾ ਕਿ ਜਿਊਣ ਲਈ ਖਾਂਦੇ ਹੈਗੇ, ਠੀਕ ਆ। ਜੇ ਮੰਨ ਕੇ ਚਲੋ ਚੀਜ਼ ਬਗਾਨੀ ਆ, ਜੇ ਚੀਜ਼ ਫਰੀ ਦੀ ਆ, ਢਿੱਡ ਤਾਂ ਆਪਣਾ ਹੀ ਆ, ਠੀਕ ਹੈ ਨਾ। ਸੋ ਜਿੰਨਾ ਤੁਸੀਂ ਘੱਟ ਖਾਓਗੇ, ਜਿੰਨਾ ਹੈਲਦੀ ਖਾਓਗੇ, ਤੁਸੀਂ ਉਨੇ ਫਿੱਟ ਰਹੋਗੇ, ਉਨੇ ਤੰਦਰੁਸਤ ਰਹੋਗੇ, ਉਨੇ ਬਿਮਾਰੀਆਂ ਤੋਂ ਬਚੇ ਰਹੋਗੇ। ਜਿੰਨਾ ਤੁਸੀਂ ਘੱਟ ਖਾਓਗੇ, ਤੁਸੀਂ ਉਨੇ ਜ਼ਿਆਦਾ ਤੁਸੀਂ ਐਕਟਿਵ ਰਹੋਗੇ। ਜਿੰਨਾ ਜ਼ਿਆਦਾ ਤੁਸੀਂ ਖਾਓਗੇ, ਉਨੇ ਜ਼ਿਆਦਾ ਤੁਸੀਂ ਆਪਣੀ ਸਿਹਤ ਨੂੰ ਖਰਾਬ ਕਰੋਗੇ। ਸੋ ਇਹ ਛੇ ਗੱਲਾਂ ਨੇ, ਜੇ ਇਹ ਛੇ ਗੱਲਾਂ ਨੂੰ ਤੁਸੀਂ ਅਪਣਾ ਲਓਗੇ, ਹਨਾ, ਇਹ ਛੇ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਫੋਲੋ ਕਰ ਲਓਗੇ, ਅਪਲਾਈ ਕਰ ਦੋਗੇ, ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਦੇਖਿਓ ਉਹ ਇੱਕ ਸੌ ਇੱਕ ਪਰਸੈਂਟ ਬਦਲੇਗੀ ਹੀ ਬਦਲੇਗੀ। ਕਿਉਂਕਿ ਇਹ ਛੇ ਗੱਲਾਂ ਨੂੰ ਮੈਂ ਫੋਲੋ ਕਰਦਾ ਹੀ ਕਰਦਾ ਵਾਂ, ਇਹਦੇ ਨਾਲ ਮੇਰੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਚੇਂਜ ਆਇਆ ਵਾ। ਜੇ ਮੇਰੀ ਲਾਈਫ ਬਦਲ ਸਕਦੀ ਹੈ, ਮੇਰੀ ਲਾਈਫ ਚੇਂਜ ਹੋ ਸਕਦੀ ਆ, ਤਾਂ ਤੁਹਾਡੀ ਜਿਹੜੀ ਲਾਈਫ ਆ ਉਹ ਕਿਉਂ ਨਹੀਂ ਬਦਲ ਸਕਦੀ? ਤੁਹਾਡੀ ਲਾਈਫ ਆ ਜਿਹੜੀ ਉਹ ਕਿਉਂ ਨਹੀਂ ਚੇਂਜ ਹੋ ਸਕਦੀ? ਸੋ ਪਲੀਜ਼ ਇੱਕ ਵਾਰ ਤੁਸੀਂ ਇਹ ਛੇ ਗੱਲਾਂ ਨੂੰ ਫੋਲੋ ਕਰਕੇ ਦੇਖੋ, ਆਪਣੀ ਲਾਈਫ ਦੇ ਵਿੱਚ ਅਪਲਾਈ ਕਰਕੇ ਦੇਖੋ, ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਇੱਕ ਸੌ ਇੱਕ ਪਰਸੈਂਟ ਜਿਹੜੀ ਬਦਲੇਗੀ ਹੀ ਬਦਲੇਗੀ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।